ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਅੱਜ ਪਹੁੰਚਿਆ ਦੋਸਤੋ ਧਨੌਲਾ ਮੰਡੀ, ਜਿਹੜੀ ਕਿ ਹਰ ਗਿਆਰਾਂ ਤੇ ਸਤਾਈ ਨੂੰ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ ਇੱਕ ਬਹੁਤ ਸ਼ੌਕੀਨ ਝੋਟੀ। ਥਣ ਹਵਾਨਾ ਦੇਖ ਲਓ ਇੱਕ ਵਾਰੀ ਨੇੜੇ ਤੋਂ, ਪੂਰੇ ਟੌਪ ਦੇ ਲੱਗੇ ਨੇ ਦੋਸਤੋ, ਚਾਰੇ ਥਣ ਨਿਖੜਵੇਂ ਨੇ, ਦੂਰੀ ਤੇ ਲੱਗੇ ਹੋਏ ਨੇ। ਵਧੀਆ ਉੱਚੇ ਕੱਦ ਕਾਠ ਦੀ ਝੋਟੀ ਆ ਦੋਸਤੋ, ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਹੈ ਤੇ ਬਾਕੀ ਪੂਰੀ ਸ਼ੌਕੀਨ ਆ ਦੋਸਤੋ। ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਜਾ ਕੇ ਉੱਥੇ। ਇੱਕ ਵਾਰੀ ਝੋਟੀ ਨੂੰ ਤਰ ਤੁਰਦੀ ਨੂੰ ਦੇਖ ਲਓ ਤੇ ਇੱਥੇ ਤੋਂ ਝੋਟੀ ਦਾ ਹਵਾਨਾ ਦਿਖਾ ਦੇਣਾ ਦੋਸਤੋ, ਦੇਖ ਸਕਦੇ ਹੋ। ਤੇ ਬਾਕੀ ਅਗਲੀ ਡਿਟੇਲ ਸਾਰੀ ਆਪਾਂ ਬਾਈ ਹੋਰਾਂ ਨੂੰ ਪੁੱਛ ਲੈਣਾ। ਤੇ ਇੱਕ ਆਹ ਝੋਟੀ ਖੜੀ ਆ ਬਾਈ ਹੋਰਾਂ ਕੋਲੇ ਦੋ ਨੰਬਰ ਤੇ, ਇਹਨੂੰ ਬਾਅਦ ਚੋਂ ਤੋਰਾਂਗੇ, ਪਹਿਲਾਂ ਇਹਦੀ ਡਿਟੇਲ ਬਾਈ ਨੂੰ ਪੁੱਛ ਲੈਣੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ, ਕਿੱਥੇ ਤੋਂ ਆਏ ਬਾਈ?
ਸਤਿ ਸ਼੍ਰੀ ਅਕਾਲ ਜੀ। ਬਾਈ ਸ਼ੈਂਟੀ ਹੈ ਜੀ, ਮਾਨ ਮਾਨਸਾ ਤੋਂ ਜੀ।
ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਏ ਝੋਟੀ ਇਹ?
ਪਹਿਲੇ ਸੂਏ ਜੀ।
ਪਹਿਲੇ ਸੂਏ।
ਹਾਂਜੀ ਹਾਂਜੀ
ਦੰਦਾਂ 'ਚ ਕਿਵੇਂ ਆ?
ਖੀਰੀ ਹੈ ਬਾਈ, ਦੁੱਧ ਦੰਦ।
ਮੂੰਹੋਂ ਖੀਰੀ ਆ ਬਾਈ?
ਹਾਂ,
ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਹਲੇ ਚਾਰ ਪੰਜ ਨਹੀਂ ਹੈ। ਲੈ ਦਿਖਾ ਦੇ ਦੰਦ ਵੀ
ਚਾਰ ਪੰਜ ਦਿਨ। ਇੱਕ ਵਾਰੀ ਦੰਦ ਦਿਖਾ ਦਿਓ। ਆਹ ਦੇਖ ਸਕਦੇ ਹੋ ਦੋਸਤੋ, ਮੂੰਹੋਂ ਖੀਰੀ ਆ ਝੋਟੀ, ਹਜੇ ਦਿਖਾਤੀ ਬਾਈ ਨੇ, ਇੱਕ ਵੀ ਦੰਦ ਨਹੀਂ ਕੱਢਿਆ, ਦੁੱਧ ਵਾਲੇ ਦੰਦਾਂ 'ਚ ਹੀ ਹੈ। ਤੇ ਬਾਕੀ ਸਿੰਗਾਂ ਦੀ ਬਿਲਕੁਲ ਕੁੰਡੀ ਆ, ਪੂਰੀ ਸ਼ੌਕੀਨ ਝੋਟੀ ਆ ਦੋਸਤੋ। ਬਾਈ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਬਾਈ। ਚਾਰ ਦਿਨ ਹੈ ਜੀ।
ਬੋਲਾ ਕਿੰਨਾ ਤਿਆਰ ਆ ਇਸ ਟਾਈਮ?
ਬਾਰਾਂ ਲੀਟਰ ਦੁੱਧ ਆ ਜੀ।
ਬਾਰਾਂ ਲੀਟਰ। ਰੇਟ
ਰੇਟ ਬਾਈ ਸਵਾ ਦੋ
ਸਵਾ ਦੋ ਲੱਖ। ਕਿੰਨੇ ਦੀ ਛੱਡ ਦਾਂਗੇ ਬਾਈ?
ਬਾਈ, ਪੌਣੇ ਦੋ ਦੀ ਛੱਡ ਦਾਂਗੇ।
ਪੌਣੇ ਦੋ ਦੀ। ਨੰਬਰ ਬੋਲ ਦਿਓ ਆਪਣਾ
ਪਚਾਨਵੇਂ ਨੌ ਸੌ ਇੱਕੀ ਜੀ, ਪਝੱਤਰ ਸੱਤ ਸੌ ਬਵੰਜਾ ਜੀ।
ਇੱਕ ਵਾਰੀ ਫਿਰ ਬੋਲੋ
ਪਚਾਨਵੇਂ ਨੌ ਸੌ ਇੱਕੀ, ਪਝੱਤਰ ਸੱਤ ਸੌ ਬਵੰਜਾ ਜੀ।
ਬਾਈ। ਬੱਚਾ ਕੀ ਆ ਨਾਲ ਇਹਦੇ?
ਕੱਟਾ ਜੀ।
ਪਿੱਛੇ ਦੇ ਕੱਟਾ ਦੋਸਤੋ।
ਹਾਂਜੀ
ਇੱਕ ਵਾਰੀ ਝੋਟੀ ਦਾ ਮੂੰਹ ਮੱਥਾ ਦਿਖਾ ਦੇਣਾ ਮੈਂ, ਬਿਲਕੁਲ ਕੁੰਡੇ ਸਿੰਗਾਂ 'ਚ ਪੂਰੀ ਸ਼ੌਕੀਨ ਝੋਟੀ ਆ ਦੋਸਤੋ। ਮੂੰਹੋਂ ਹਲੇ ਖੀਰੀ ਹੈ ਬਾਈ ਕਹਿੰਦਾ ਬਾਰਾਂ ਕਿਲੋ ਬੋਲਾ ਇਹ ਥੱਲੇ ਤਿਆਰ ਹੈ। ਬਾਈ ਕੱਢ ਸਕਦੇ ਆ ਚੌਦਾਂ ਪੰਦਰਾਂ ਕਿਲੋ?
ਹਾਂਜੀ ਹਾਂਜੀ ਆਰਾਮ ਨਾਲ ਜੀ।
ਚੌਦਾਂ ਪੰਦਰਾਂ ਕਿਲੋ ਦੀ ਬਾਈ ਕਹਿੰਦਾ ਉਮੀਦ ਆ। ਬਾਕੀ ਰੇਟ ਬਾਈ ਨੇ ਪੌਣੇ ਦੋ ਲੱਖ ਰੁਪਈਆ ਤੇ ਬਾਕੀ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ ਦੋਸਤੋ। ਜਿਹਨੂੰ ਝੋਟੀ ਪਸੰਦ ਆਊਗੀ ਨੇੜ ਆ ਕੇ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਕੱਦ ਕਾਠ ਬਹੁਤ ਜ਼ਿਆਦਾ ਆ ਝੋਟੀ ਦਾ ਦੋਸਤੋ। ਤੇ ਇੱਧਰ ਤੋਂ ਮੈਂ ਥਣ ਹਵਾਨਾ ਦਿਖਾ ਦੇਣਾ ਝੋਟੀ ਦਾ, ਨਾੜਾਂ ਬਹੁਤ ਨੇ ਲੇਵੇ ਤੇ। ਬਾਕੀ ਚਾਰੋਂ ਥਣ ਦੋਸਤੋ ਦੂਰੀ ਤੇ ਲੱਗੇ ਨੇ, ਨਿਖੜਵੇਂ ਲੱਗੇ ਨੇ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਓ। ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ। ਦੋ ਨੰਬਰ ਵਾਲੀ ਝੋਟੀ ਦਿਖਾ ਦੇਣਾ ਤੁਹਾਨੂੰ ਇੱਕ, ਇਹ ਵੀ ਪੂਰੀ ਸ਼ੌਕੀਨ ਆ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਤੇ ਬਾਕੀ ਥਣ ਹਵਾਨਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਕੱਦ ਕਾਠ ਦੋਸਤੋ ਦੋਨੇ ਝੋਟੀਆਂ ਦੇ ਬਹੁਤ ਉੱਚੇ ਕੱਦ ਨੇ। ਇਹ ਵੀ ਦੋਸਤੋ ਬਹੁਤ ਵੱਡੇ ਹਵਾਨੇ ਦੀ ਝੋਟੀ ਹੈ ਤੇ ਬਾਕੀ ਕੱਦ ਬਹੁਤ ਆ ਝੋਟੀ ਦਾ ਦੋਸਤੋ, ਬੇਲ ਬਹੁਤ ਹੈ, ਬਾ ਕਮਾਲ ਆ ਬਾਈ।
ਬਾਕੀ ਜਿਹੜੀ ਮੇਨ ਗੱਲ ਹੈ ਦੋਸਤੋ, ਬਿਊਟੀ 'ਚ ਬਹੁਤ ਨੇ ਝੋਟੀਆਂ, ਦੋਨੇ ਪੂਰੀਆਂ ਸ਼ੌਕੀਨ ਨੇ, ਉੱਚੀਆਂ ਨੇ ਕੱਦ ਕਾਠ ਦੀਆਂ। ਬਾਕੀ ਜਿਹਨੂੰ ਇਹਨਾਂ ਦੋਹਾਂ ਝੋਟੀਆਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ, ਨੰਬਰ ਮੈਂ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ, ਤੁਸੀਂ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ ਦੋਸਤੋ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਦੋਸਤੋ ਇੱਕ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣਾ ਨੇੜ ਆ ਕੇ ਤੁਸੀਂ ਆਪਣੀ ਤਸੱਲੀ ਕਰਕੇ ਹੁੰਦਾ। ਤੇ ਬਾਕੀ ਇਹਦੀ ਡਿਟੇਲ ਵੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਬਾਈ ਇਹ ਕਿੰਨਵੇਂ ਸੂਏ ਸੂਈ ਆ?
ਇਹ ਪਹਿਲਣ ਸੂਏ ਜੀ।
ਇਹ ਵੀ ਪਹਿਲਣ ਹੈ।
ਹਾਂਜੀ ਹਾਂਜੀ।
ਇਹ ਦੰਦਾਂ 'ਚ ਕਿਵੇਂ ਆ?
ਇਹ ਬਾਈ ਚੌਗੀ ਜੀ।
ਚਾਰ ਦੰਦ ਹੋਊਗੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਚਾਰ ਦਿਨ ਹੋਏ ਜੀ, ਪੰਜ ਦਿਨ।
ਚਾਰ ਦਿਨ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਕੱਟਾ ਕੱਟਾ।
ਇਹਦੇ ਨਾਲ ਵੀ ਕੱਟਾ। ਇਹਦੇ ਥੱਲੇ ਬੋਲਾ ਕਿੰਨਾ ਕੁ ਹੈ?
ਬਾਈ ਤੇਰਾਂ ਲੀਟਰ ਹੈ ਜੀ।
ਤੇਰਾਂ ਲੀਟਰ। ਕਿੰਨਾ ਕੁ ਦੁੱਧ ਕਰ ਦੂਗੀ?
ਬਾਈ ਪੰਦਰਾਂ ਤੋਂ ਪਲੱਸ ਹੈ ਵੀ।
ਪੰਦਰਾਂ ਪਲੱਸ ਜਾਊਗੀ।
ਹਾਂਜੀ ਹਾਂਜੀ।
ਇਹਦਾ ਰੇਟ ਕਿੰਨਾ ਜੀ?
ਇਹਦਾ ਪੌਣੇ ਦੋ ਲੱਖ ਜੀ।
ਇਹ ਕਿੰਨੇ ਦੀ ਛੱਡ ਦਾਂਗੇ?
ਇਹ ਬਾਈ ਦਸ ਵੀਹ ਹਜ਼ਾਰ ਮਾਨਤਾ ਨਹੀਂ ਹੋਊਗਾ ਜੋ।
ਅੱਛਾ, ਬਾਕੀ ਦੋਸਤੋ ਮੌਕੇ ਦੀ ਗੱਲਬਾਤ ਹੋ ਜੂਗੀ, ਨੰਬਰ ਮੈਂ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਦੋਹਾਂ ਝੋਟੀਆਂ ਚੋਂ ਜਿਹੜੀ ਝੋਟੀ ਵੀ ਪਸੰਦ ਆਊਗੀ ਜਿਹੜੇ ਵੀਰ ਨੂੰ, ਨੇੜ ਆ ਕੇ ਦੋਸਤੋ ਆਪਣੀ ਤਸੱਲੀ ਨਾਲ ਖਰੀਦ ਲਿਓ। ਬਾਕੀ ਜਿਹੜੀ ਆ ਇੱਕ ਨੰਬਰ ਵਾਲੀ ਝੋਟੀ ਆ ਦੋਸਤੋ, ਇਹ ਹੈਗੀ ਆ ਮੂੰਹੋਂ ਖੀਰੀ, ਬਾਰਾਂ ਕਿਲੋ ਬੋਲਾ ਤਿਆਰ ਆ। ਤੇ ਬਾਕੀ ਆ ਦੋ ਨੰਬਰ ਵਾਲੀ ਝੋਟੀ ਆ ਦੋਸਤੋ, ਇਹ ਵੀ ਭਲੂਣ ਆ, ਇਹ ਮੂੰਹੋਂ ਚਾਰ ਦੰਦ ਆ। ਬਾਕੀ ਇੱਕ ਆ ਤਿੰਨ ਨੰਬਰ ਵਾਲੀ ਝੋਟੀ ਆ ਦੋਸਤੋ, ਇਹ ਵੀ ਪੂਰੀ ਸ਼ੌਕੀਨ ਹੈ, ਕੁੰਡੇ ਸਿੰਗਾਂ 'ਚ ਹੈ। ਬਾਕੀ ਤੋਰ ਕੇ ਦਿਖਾਉਣੇ ਆ ਤੇ ਬਾਕੀ ਅਗਲੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਆਪਾਂ ਲਾ ਦਾਂਗੇ ਬਾਈ ਹੋਰਾਂ ਦਾ ਸਕਰੀਨ ਤੇ ਦੋਸਤੋ। ਜਿਹਨੂੰ ਇਹਨਾਂ ਤਿੰਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਆਪਣੀ ਤਸੱਲੀ ਕਰਕੇ ਨੇੜ ਆ ਕੇ ਖਰੀਦ ਸਕਦੇ ਹੋ। ਥਣ ਹਵਾਨੇ ਦਾ ਦੋਸਤੋ ਤਿੰਨੀ ਝੋਟੀਆਂ ਸਾਫ਼ ਨੇ ਬਾਈ ਹੋਰਾਂ ਨੇ, ਤਕਰੀਬਨ ਤਕਰੀਬਨ ਇਹ ਵੀ ਪਹਿਲੇ ਸੂਏ ਹੋਊਗੀ। ਤੇ ਬਾਕੀ ਡਿਟੇਲ ਪੁੱਛ ਲਾਂਗੇ ਆਪਾਂ ਬਾਈ ਨੂੰ। ਤੇ ਬਾਕੀ ਜਾਨ ਵਾਲੀ ਝੋਟੀ ਆ ਦੋਸਤੋ, ਪੂਰੇ ਚੌੜੇ ਢਾਂਚੇ 'ਚ ਆ, ਦਰਮਿਆਨੇ ਕੱਦ ਕਾਠ 'ਚ ਆ ਤੇ ਚਾਰੋਂ ਥਣ ਦੋਸਤੋ ਪੂਰੀ ਦੂਰੀ ਤੇ ਪੂਰੇ ਗੈਪ ਤੇ ਲੱਗੇ ਨੇ, ਥੱਲੇ ਦੀ ਬਿਲਕੁਲ ਸਾਫ਼ ਆ ਝੋਟੀ, ਦੇਖ ਸਕਦੇ ਹੋ। ਤੇ ਬਾਕੀ ਹਵਾਨਾ ਮੈਂ ਇੱਧਰ ਤੋਂ ਵੀ ਦਿਖਾ ਦਾਂਗਾ ਤੁਹਾਨੂੰ। ਤੇ ਬਾਕੀ ਇਹਦੀ ਡਿਟੇਲ ਆਪਾਂ ਬਾਈ ਤੋਂ ਫਿਰ ਪੁੱਛ ਲੈਂਦੇ ਹਾਂ। ਬਾਈ ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਇਹ ਤਾਂ ਨਹੀਂ ਹੋਣੀ ਦੰਦਾਂ 'ਚ?
ਨਹੀਂ ਜੀ, ਇਹ ਛਿੱਕੀ ਜੀ।
ਅੱਛਾ, ਛੇ ਦੰਦ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ ਸੋਲਾਂ ਲੀਟਰ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਪੰਜ ਚਾਰ ਦਿਨਾਂ ਦੀ ਸੂਈ ਜੀ।
ਬੱਚਾ ਕੀ ਹੈ ਇਹਦੇ ਨਾਲ?
ਕੱਟਿਆ ਕੱਟਾ ਜੀ।
ਕੱਟ। ਇਹ ਪਾ ਦੂਗੀ ਬਾਈ ਸਤਾਰਾਂ ਅਠਾਰਾਂ?
ਹਾਂਜੀ ਹਾਂਜੀ, ਆਰਾਮ ਨਾਲ ਜੀ।
ਅੱਛਾ, ਇਹਦਾ ਰੇਟ ਕਿੰਨਾ ਬਾਈ?
ਇਹਦਾ ਦੋ ਤੀਹ ਹੈ ਜੀ।
ਦੋ ਤੀਹ। ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਬਾਈ ਦੋ ਲੱਖ ਜੀ।
ਅੱਛਾ ਬਾਈ ਜੀ, ਮਾਨਸਾ ਆਪਣਾ ਟਿਕਾਣਾ ਕਿੱਥੇ ਜੀ ਆ?
ਖਾਸ ਮਾਨਸਾ ਤਿੰਨ ਕੋਣੀ ਕੋਲੇ ਜੀ।
ਕਿੱਥੇ?
ਤਿੰਨ ਕੋਣੀ ਦੇ ਕੋਲੇ ਜੀ।
ਤਿੰਨ ਕੋਣੀ ਕੋਲੇ।
ਹਾਂਜੀ ਹਾਂਜੀ, ਪੁਲ ਜਿਹੜਾ ਓਵਰ ਬ੍ਰਿਜ ਹੈ ਜੀ।
ਅੱਛਾ, ਜਿਹੜਾ ਓਵਰ ਬ੍ਰਿਜ ਆ ਜਿਹੜਾ ਟੱਪ ਕੇ ਦੋ ਮੰਡੀ ਲੱਗਦੀ ਆ ਜਿਹੜੀ ਸਾਈਡ, ਇਹ ਸਾਬੋ ਕੀ ਤਲਵੰਡੀ ਰੋਡ ਤੇ ਪੈਂਦਾ।
ਹਾਂਜੀ ਹਾਂਜੀ, ਮੰਡੀ ਕੋਲੇ ਹੀ ਆਪਣਾ ਘਰ ਜੀ। ਨਹੀਂ ਨਹੀਂ ਜੀ, ਆਪਣਾ ਜਿੱਥੇ ਪੁਰਾਣੀ ਮੰਡੀ ਲੱਗਦੀ ਪਸ਼ੂ ਮੰਡੀ ਜੀ, ਉੱਥੇ ਜੀ।
ਠੀਕ ਹੈ ਬਾਈ, ਘਰੇ ਵੀ ਹੁੰਦੇ ਆ ਜਾਨਵਰ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਜਾਨਵਰ ਹੁੰਦੇ ਆ ਹਰ ਵਕਤ?
ਆਪਣੇ ਕੋਲ ਦਸ ਬਾਰਾਂ ਖੜੇ ਰਹਿੰਦੇ ਜੀ, ਝੋਟੀਆਂ ਰਹਿੰਦੀਆਂ ਪਹਿਲਣਾ ਜੀ, ਪਹਿਲੇ ਦੂਜੇ।
ਪਹਿਲੇ ਦੂਜੇ ਸ਼ਕੀਨ ਝੋਟੀਆਂ ਇਹਦੇ ਨਾਲ ਦੀਆਂ ਦਸ ਬਾਰਾਂ ਆਪਣੇ ਫਾਰਮ ਤੇ ਹਰ ਵਕਤ ਸੇਲ ਵਾਸਤੇ ਅਵੇਲੇਬਲ ਹੁੰਦੀਆਂ ਨੇ ਦੋਸਤੋ।
ਹਾਂਜੀ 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 ਹਾਂਜੀ।
ਬਾਈ ਹੋਰਾਂ ਕੋਲੇ ਦਸ ਬਾਰਾਂ ਝੋਟੀਆਂ ਹਰ ਵਕਤ ਸੇਲ ਵਾਸਤੇ ਇਦਾਂ ਦੀ ਸ਼ਕੀਨ ਝੋਟੀਆਂ ਅਵੇਲੇਬਲ ਹੁੰਦੀਆਂ ਨੇ। ਬਾਕੀ
ਹਿਮਾਚਲ ਦੀਆਂ ਝੋਟੀਆਂ ਵੀ ਹੁੰਦੀਆਂ ਜੀ, ਹਿਮਾਚਲ ਦੇ ਕੰਮ ਦੀਆਂ ਜੀ।
ਅੱਛਾ, ਜਿਹੜੀਆਂ ਮਤਲਬ ਬਾਹਰ ਭੇਜਦੇ ਆ ਹਿਮਾਚਲ ਹਿਮਾਚਲ ਵਾਲੀਆਂ।
ਛੋਟੇ ਕੱਦ ਵਾਲੀਆਂ ਹਿਮਾਚਲ ਦੇ ਕੰਮ ਦੀਆਂ ਜੀ।
ਠੀਕ ਆ ਜੀ, ਹਿਮਾਚਲ ਵਾਲੇ ਵੀਰ ਵੀ ਨੋਟ ਕਰ ਲਿਓ ਦੋਸਤੋ, ਜਾਂ ਜਿਹੜੇ ਐਮਪੀ ਤੋਂ ਵੀਰ ਆਪਾਂ ਨੂੰ ਕਾਲ ਕਰਦੇ ਹੁੰਦੇ ਨੇ ਹਨਾ, ਉਹ ਬਾਈ ਦਾ ਨੰਬਰ ਮੈਂ ਲਾ ਦੂੰਗਾ ਸਕਰੀਨ ਤੇ। ਤੇ ਬਾਈ ਕੋਲੇ ਦਸ ਬਾਰਾਂ ਝੋਟੀਆਂ ਪੂਰੀਆਂ ਸ਼ੌਕੀਨ ਪਹਿਲੇ ਦੂਜੇ ਸੂਏ ਵਾਲੀਆਂ ਦੋਸਤੋ। ਮਾਨਸਾ ਐਡਰੈਸ ਬਾਈ ਨੇ ਸਾਰਾ ਦੱਸਤਾ, ਹਰ ਵਕਤ ਅਵੇਲੇਬਲ ਹੁੰਦੀਆਂ ਨੇ। ਬਾਕੀ ਦੋਸਤੋ, ਜਿਹਨੂੰ ਵੀ ਇਹਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਤੁਸੀਂ ਹਰੇਕ ਪੱਖ ਤੋਂ ਆਪਣੀ ਨਿਰਖ ਪਰਖ ਕਰਕੇ ਖਰੀਦ ਸਕਦੇ ਹੋ। ਬਾਈ ਦਾ ਨੰਬਰ ਲਾ ਦੂੰਗਾ ਸਕਰੀਨ ਤੇ, ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਤੇ ਬਾਕੀ ਦਸ ਬਾਰਾਂ ਝੋਟੀਆਂ ਬਾਈ ਹੋਰਾਂ ਕੋਲੇ ਹਰ ਵਕਤ ਅਵੇਲੇਬਲ ਹੁੰਦੀਆਂ ਨੇ ਉਹਨਾਂ ਦੇ ਫਾਰਮ ਤੇ। ਜਿਹੜੇ ਵੀਰ ਨੇ ਉੱਥੇ ਜਾ ਕੇ ਚੋ ਕੇ ਤਸੱਲੀ ਕਰਕੇ ਲੈਣਾ ਜਾਨਵਰ, ਬਾਈ ਹੋਰਾਂ ਕੋਲੇ ਜਾ ਕੇ ਉੱਥੇ ਲੈ ਸਕਦਾ। ਬਾਈ, ਉੱਥੇ ਰਹਿਣ ਰੂਣ ਦਾ ਹੈਗਾ ਪ੍ਰਬੰਧ ਜੇ ਬੰਦਾ ਬਾਹਰੋਂ ਆਉਂਦਾ ਕੋਈ?
ਹਾਂਜੀ ਹਾਂਜੀ, ਆਪਣੇ ਕੋਲ ਸਾਰਾ ਹੀ ਆਪਣੇ ਕੋਲ, ਲੋਕਡਾਊਨ 'ਚ ਵੀ ਆਉਂਦੇ ਰਹੇ ਵਪਾਰੀ, ਆਪਣਾ ਰਹਿਣ ਸਹਿਣ ਦਾ ਸਾਰਾ ਕੁਝ ਹੈ ਜੀ।
ਅੱਛਾ, ਬਾਹਰ ਭੇਜਦੇ ਆ ਮਾਲ ਆਪਾਂ?
ਹਾਂਜੀ ਹਾਂਜੀ ਬਾਈ, ਆਲ ਇੰਡੀਆ ਭੇਜਦੇ ਜੀ।
ਕਿੱਥੇ ਕਿੱਥੇ ਭੇਜ ਦਿੰਦੇ ਆ? ਆਲ ਇੰਡੀਆ ਟਰਾਂਸਪੋਰਟ ਵੀ ਕਰ ਦਿੰਦੇ ਹੋ?
ਹਾਂਜੀ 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 ਹਾਂਜੀ, ਆਪਣੇ ਕੋਲ ਆਪਦੀ ਗੱਡੀ ਜੀ, ਟਰਾਂਸਪੋਰਟ ਜੀ।
ਠੀਕ ਹੈ ਜੀ। ਦੋਸਤੋ, ਆਲ ਇੰਡੀਆ ਬਾਈ ਹੋਰੀ ਮਾਲ ਪਹਿਲਾਂ ਵੀ ਭੇਜਦੇ ਨੇ ਤੇ ਲੋਕਡਾਊਨ ਦੇ ਵਿੱਚ ਵੀ ਬਹੁਤ ਮਾਲ ਭੇਜਦੇ ਰਹੇ ਨੇ। ਤੇ ਬਾਈ ਕਹਿੰਦਾ ਆਲ ਇੰਡੀਆ ਟਰਾਂਸਪੋਰਟ ਆਪਣੇ ਕੋਲ ਹੈਗੀ ਅਵੇਲੇਬਲ ਆ, ਸਾਰਾ ਸਿਸਟਮ ਆ। ਜਿਹੜੇ ਬਾਹਰ ਤੋਂ ਵੀਰਾਂ ਦੇ ਫੋਨ ਆਉਂਦੇ ਨੇ ਵੀ ਪਹਿਲੇ ਜਾਂ ਦੂਸਰੇ ਸੂਏ ਦੀਆਂ ਝੋਟੀਆਂ ਦਿਖਾਓ, ਉਹ ਬਾਈ ਨਾਲ ਗੱਲਬਾਤ ਕਰ ਸਕਦੇ ਨੇ ਦੋਸਤੋ। ਨੰਬਰ ਮੈਂ ਬਾਈ ਹੋਰਾਂ ਦਾ ਲਾ ਦੂੰਗਾ ਸਕਰੀਨ ਤੇ। ਸ਼ੁਕਰੀਆ ਬਾਈ ਜੀ। ਓਕੇ ਦੋਸਤੋ, ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।